ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣੇ ਬਲੌਗ 'ਚ ਤੁਹਾਡਾ ਸਵਾਗਤ ਆ। ਮੈਂ ਪਿਛਲੇ 3 ਦਿਨਾਂ ਤੋਂ ਰੁਕਿਆ ਹੋਇਆ gwalior। ਪਿੱਛੇ ਆਪਣੇ ਗੁਰਦੁਆਰਾ ਸਾਹਿਬ ਦਿਸ ਰਿਹਾ। gwalior ਦੇ ਵਿੱਚ ਕਈ ਦੇਖਣ ਵਾਲੀਆਂ ਥਾਵਾਂ ਨੇ। ਗੁਰਦੁਆਰਾ ਸਾਹਿਬ ਆ, ਕੁਛ ਕਿਲ੍ਹੇ ਨੇ, ਮਹਿਲ ਨੇ, ਇਹੋ ਜਿਹੀਆਂ ਚੀਜ਼ਾਂ ਨੇ, ਕੁਛ ਪੁਰਾਣੇ ਮੰਦਿਰ ਨੇ। ਆਪਾਂ ਅੱਜ ਮੰਦਿਰ ਦੇਖਣ ਆਏ ਆ, telikamandir, ਇੱਕ ਸਾਸ ਬਹੂ ਕਾ ਮੰਦਿਰ ਔਰ ਇੱਕ ਗੁਜਰੀ ਮਹਿਲ। ਇਹ ਤਿੰਨ ਚੀਜ਼ਾਂ ਆਪਣੀ gwalior 'ਚ ਰਹਿ ਗਈਆਂ, ਇਹ ਆਪਾਂ ਅੱਜ ਦੇਖਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ, ਕਮੈਂਟ, ਲਾਈਕ ਜੋ ਤੁਸੀਂ ਕਰ ਸਕਦੇ ਹੋ ਜ਼ਰੂਰ ਕਰੋ। ਮੇਰੇ ਮਗਰਲੇ ਪਾਸੇ ਆ telikamandir। ਇਹ ਲਗਭਗ 9ਵੀਂ ਸਦੀ ਦਾ ਮੰਦਿਰ ਦੱਸਦੇ ਆ। ਆਪਾਂ ਨੂੰ ਅੰਦਰ ਜਾ ਕੇ ਦੇਖਦੇ ਆ। ਦਰਾਵੜ ਸ਼ੈਲੀ ਦਾ ਬਣਿਆ ਹੋਇਆ ਮੰਦਿਰ ਆ ਇਹ। ਇੱਧਰਲੇ ਪਾਸੇ ਸ਼ਹਿਰ ਆ ਤੇ ਇੱਕ ਇੱਥੋਂ ਦਾ ਮਸ਼ਹੂਰ ਸਕੂਲ ਆ, ਸਿੰਧੀਆ ਸਕੂਲ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਗਈ। ਇੱਧਰਲੇ ਪਾਸੇ ਸਾਹਮਣੇ ਸਿੱਧਾ ਜਿਹੜਾ ਕਿਲ੍ਹਾ ਉਹਦਾ ਰਸਤਾ ਹੈਗਾ ਤੇ ਇੱਥੇ ਇਹ ਮੰਦਿਰ ਆ। ਇਹ ਮੰਦਿਰ ਦਾ ਮੁੱਖ ਦਰਵਾਜ਼ਾ ਤੇ ਗੇਟ ਤੇ ਇਹਦਾ ਇਤਿਹਾਸ ਲਿਖਿਆ ਹੋਇਆ। telikamandir, ਇਸ ਮੰਦਿਰ ਦਾ ਨਿਰਮਾਣ, ਇਸ ਮੰਦਿਰ ਦਾ ਨਿਰਮਾਣ ਜਿਹੜੇ ਤੇਲ ਦੇ ਵਪਾਰੀ ਸੀ ਉਹਨਾਂ ਨੇ ਜਿਹੜੀ ਸੇਵਾ ਕੀਤੀ ਸੀ ਉਹਦੇ ਨਾਲ ਹੋਇਆ। ਇਸੇ ਕਰਕੇ ਇਹਨੂੰ ਤੇਲੀ ਕਾ ਮੰਦਿਰ ਕਿਹਾ ਜਾਂਦਾ। ਇਹਦੀ ਉਚਾਈ ਲਗਭਗ 30 ਮੀਟਰ ਆ, ਜਿਹੜੀ gwalior ਦੇ ਕਿਲ੍ਹੇ 'ਚ ਸਭ ਤੋਂ ਉੱਚੀ ਆ। ਇਹ ਆਪਾਂ ਅੰਦਰੋਂ ਜਾ ਕੇ ਦੇਖਦੇ ਹਾਂ ਕਦੋਂ ਦਾ ਬਣਿਆ ਹੋਇਆ। ਲਿਖਤਾ ਹੈ ਪ੍ਰਵੇਸ਼ ਦਵਾਰ ਪ੍ਰਾਪਤੀ ਫਿਰ ਵੀ ਵਸਤੂ ਕੀ ਦ੍ਰਿਸ਼ਟੀ ਸੇ ਜੇ ਮੰਦਿਰ 9ਵੀਂ ਸਦੀ ਈਸਵੀ। ਇਹ ਮੰਦਿਰ ਦਾ ਪਹਿਲਾ ਮੂਹਰਲਾ ਮੁੱਖ ਦਰਵਾਜ਼ਾ। ਹੁਣ ਆਪਾਂ ਅੰਦਰ ਚੱਲਦੇ ਹਾਂ। ਵੈਸੇ ਤਾਂ ਜਿਹੜੀ ਕਿਲ੍ਹੇ ਦੀ ਟਿਕਟ ਮਿਲਦੀ ਆ, ਆਪਾਂ ਉਹਦੇ ਨਾਲ ਵੀ ਘੁੰਮ ਸਕਦੇ ਹਾਂ ਦੋਵੇਂ ਮੰਦਿਰ ਇਹ, ਪਰ ਮੈਂ ਕੱਲ੍ਹ ਲੇਟ ਹੋ ਗਿਆ ਸੀਗਾ ਅਤੇ ਅੱਜ ਮੈਂ ਇੱਥੋਂ ਦੁਬਾਰੇ ਟਿਕਟ ਲਈ ਆ ਸਕੈਨ ਕਰਕੇ ਔਨਲਾਈਨ। ਮਗਰਲੇ ਪਾਸੇ ਕਿਲ੍ਹੇ ਦੀ ਫੋਟੋ ਬਣੀ ਹੋਈ ਹੈ, ਕਿਲ੍ਹੇ ਦਾ ਮੁੱਖ ਦਰਵਾਜ਼ਾ। ਇੱਥੇ ਜੀ ਉਹ ਜੀਰੋ ਮੰਦਿਰ ਆ ਜਿਹੜਾ ਆਪਾਂ ਕੱਲ੍ਹ ਦੇਖਿਆ ਸੀ। ਅੱਜ ਆਪਾਂ ਕੋਲੇ ਜਾ ਕੇ ਵੀ ਦੇਖ ਕੇ ਆਵਾਂਗੇ। ਅਤੇ ਸਾਹਮਣੇ telikamandir। ਬਹੁਤ ਸੋਹਣਾ ਮੰਦਿਰ ਆ ਇਹ।
ਇਹਨੂੰ ਸਕਰੀਨ ਦੇ ਵਿੱਚ ਜੇ ਪੂਰਾ ਦੇਖੀਏ ਤਾਂ ਇੱਧਰਲੇ ਪਾਸੇ ਦੇ ਨਾਲ ਨਿੱਕੀਆਂ ਨਿੱਕੀਆਂ ਹੋਰ ਮੂਰਤੀਆਂ ਬਣੀਆਂ ਹੋਈਆਂ ਨੇ, ਜਿਵੇਂ ਇੱਧਰ ਹੈਗੀਆਂ ਨੇ ਸਾਹਮਣੇ, ਇੱਧਰ ਵੀ ਹੈਗੀਆਂ ਨੇ। ਅੰਦਰਲੇ ਪਾਸੇ ਦੇਖੀਏ ਤਾਂ ਇਹਦਾ ਮੁੱਖ ਦਰਵਾਜ਼ਾ ਇਹੋ ਜਿਹਾ ਦਿਸਦਾ। ਹੁਣ ਆਪਾਂ ਮੰਦਰ ਦੇ ਅੰਦਰ ਚੱਲਦੇ ਹਾਂ। ਇਹਦੀ ਜਿਹੜੀ ਸਭ ਤੋਂ ਦੇਖਣ ਵਾਲੀ ਚੀਜ਼ ਆ, ਉਹ ਮੰਦਰ ਦਾ ਗਰਭ ਆ। ਇਹਦਾ ਜਿਹੜਾ ਅੰਦਰਲਾ ਪਾਸਾ ਹੈਗਾ, ਉਹ ਦਰਾਵੜ ਸ਼ੈਲੀ ਦਾ ਬਣਿਆ ਹੋਇਆ, ਦੱਖਣ ਭਾਰਤੀ ਵਾਸਤੂ ਕਲਾ ਜਾਂ ਜਿਹੜੀ ਦੱਖਣ ਭਾਰਤੀ ਭਵਨ ਨਿਰਮਾਣ ਕਲਾ ਵੀ ਕਹਿ ਸਕਦੇ ਹਾਂ ਆਪਾਂ। ਦਰਾਵੜ ਸ਼ੈਲੀ ਆ। ਦੱਖਣ ਭਾਰਤ ਦੇ ਵਿੱਚ ਸਾਰੇ ਦਰਾਵੜ ਲੋਕ ਰਹਿੰਦੇ ਆ, ਜਿਨ੍ਹਾਂ ਦੀ ਬੋਲੀ ਜਿਵੇਂ ਜਿਹੜੇ ਕੰਨੜ ਬੋਲਦੇ ਆ, ਮਾਲਿਆਲਮ ਬੋਲਦੇ ਆ, ਤੇਲਗੂ ਬੋਲਦੇ ਆ, ਤੇ ਇਹਨਾਂ ਦੇ ਰੰਗ ਜ਼ਿਆਦਾਤਰ ਕਾਲੇ ਨੇ ਔਰ ਇਹਨਾਂ ਨੂੰ ਭਾਰਤ ਦੇ ਮੂਲ ਨਿਵਾਸੀ ਵੀ ਕਿਹਾ ਜਾਂਦਾ, ਕਿਉਂਕਿ ਆਰੀਅਨ ਆਉਣ ਤੋਂ ਪਹਿਲਾਂ ਇੱਥੇ ਦਰਾਵੜ ਹੀ ਰਹਿੰਦੇ ਸੀਗੇ। ਆਪਾਂ ਜਿਹੜੇ ਪੰਜਾਬ ਵਾਲੇ ਉੱਧਰਲੇ, ਆਪਾਂ ਆਰੀਅਨਾਂ 'ਚ ਹੀ ਆਉਣੇ ਆ। ਇੱਕ ਰਾਮਧਾਰੀ ਸਿੰਘ ਦਿਨਕਰ ਦੀ ਕਿਤਾਬ ਆ, ਸੱਭਿਆਚਾਰ ਦੇ ਚਾਰ ਅਧਿਆਏ, ਉਹ ਕਿਤਾਬ ਸੋਹਣੀ ਆ, ਪੜ੍ਹਨ ਵਾਲੀ ਕਿਤਾਬ ਆ। ਉਹਦੇ 'ਤੇ ਇਹੋ ਜਿਹੀ ਸੋਹਣੀ ਜਾਣਕਾਰੀ ਦਿੱਤੀ ਹੋਈ ਆ। ਬਾਕੀ ਵਾਧੂ ਕਿਤਾਬਾਂ ਨੇ ਹੋਰ ਵੀ ਪੜ੍ਹ ਸਕਦੇ ਹੋ ਤੁਸੀਂ ਇਤਿਹਾਸ ਨਾਲ ਸੰਬੰਧਿਤ। ਸਾਰਾ ਕੁਝ ਇਹ ਪੱਥਰਾਂ ਨੂੰ ਤਰਾਸ਼ ਕੇ ਬਣਾਇਆ ਹੋਇਆ। telikamandir। ਜੇ ਜਮਾਂ ਕੋਲੋਂ ਦੇਖੀਏ ਤਾਂ ਪੱਥਰ ਦੇ ਵਿੱਚ ਇਹੋ ਜਿਹੀਆਂ ਮੂਰਤਾਂ ਬਣਾਈਆਂ ਹੋਈਆਂ ਨੇ। ਆਹ ਮੋਰ ਬਣਿਆ ਹੋਇਆ, ਇੱਧਰ ਵੀ ਇਹ ਮੋਰ ਬਣਿਆ ਹੋਇਆ। ਨਹੀਂ, ਆਹ ਕੁਛ ਹੋਰ ਆ, ਆਹ ਵੀ ਮੋਰ ਨਹੀਂ ਹੈਗਾ ਯਾਰ, ਇਹ ਵੀ ਹੋਰ ਹੀ ਕੁਛ ਆ। ਇੱਥੇ ਥੱਲੇ ਕੁਛ ਲਿਖਿਆ ਹੋਇਆ ਸੀਗਾ, ਇਹ ਢਹਿ ਗਿਆ ਸਾਰਾ। ਆ ਮੂਰਤਾਂ ਵੀ ਉੱਤੋਂ ਢਾਈਆਂ ਹੋਈਆਂ ਨੇ। ਇਹ ਤਾਂ ਸਿਰ ਜਿਹਾ ਟੁੱਟਿਆ ਪਿਆ ਇੱਕ ਦਾ, ਇਹ ਵੀ ਟੁੱਟੀਆਂ ਹੋਈਆਂ ਨੇ ਸਾਰੀਆਂ। ਤਾਂ ਤੱਕ ਇਹ 30 ਮੀਟਰ ਉੱਚਾ ਤੇ ਸਾਰਾ ਐਂ ਬਣਿਆ ਹੋਇਆ। ਇਹ ਮੰਦਿਰ ਦੇ ਗੇਟ ਤੇ ਦੋਨੇ ਪਾਸੇ ਥੱਲੇ ਇਹ ਵੱਡੀਆਂ ਮੂਰਤੀਆਂ ਬਣੀਆਂ ਹੋਈਆਂ।
ਆਹ ਸੱਪ ਛਾਂ ਕਰੀ ਖੜਾ ਇੱਥੇ। ਰੰਗੋਂ ਕੀ ਰਾਸ ਲੀਲਾ। ਹਜੇ ਤੱਕ ਆਪਾਂ ਖਜੁਰਾਹੋ ਦੇ ਮੰਦਿਰ ਦੇਖਣੇ ਨੇ, ਉੱਥੇ ਇਹੋ ਜਿਹੀਆਂ ਬਹੁਤ ਮੂਰਤਾਂ ਬਣੀਆਂ ਹੋਈਆਂ ਨੇ। ਇਹ ਮੰਦਿਰ ਦਾ ਅੰਦਰਲਾ ਗੇਟ ਆ ਗਰਭ ਦਾ। ਇਹਦੇ ਉੱਪਰ ਵੀ ਸਾਹਮਣੇ ਇੱਥੇ ਇੱਕ ਬਹੁਤ ਸੋਹਣੀ ਮੂਰਤੀ ਬਣੀ ਹੋਈ ਹੈ। ਇਹ ਸਾਰੀਆਂ ਚੀਜ਼ਾਂ ਸਿੰਬੋਲਿਕ ਨੇ, ਜੇ ਆਪਾਂ ਹਿਸਟਰੀ ਪੜ੍ਹੀਏ ਤਾਂ ਫਿਰ ਪਤਾ ਲੱਗਦਾ। ਜਿੰਨੇ ਵੀ ਚਿੰਨ੍ਹ ਬਣੇ ਹੋਏ ਨੇ ਇੱਥੇ ਸਭ ਸਿੰਬੋਲਿਕ ਨੇ। ਹੁਣ ਆਪਾਂ ਇਹਦੇ ਵਿੱਚ ਵੜ ਕੇ ਦੇਖਦੇ ਹਾਂ। ਛੱਤਾਂ ਖਰਾਬ ਹੋਈਆਂ ਪਈਆਂ। ਇਹ ਮੰਦਿਰ ਵੀ ਪੁਰਾਤੱਤਵ ਵਿਭਾਗ ਦੇ ਅੰਡਰ ਹੀ ਆਉਂਦਾ। ਇਹ ਢਾਈਆਂ ਪਈਆਂ ਨੇ ਪੁਰਾਣੀਆਂ ਮੂਰਤਾਂ। ਹੁਣ ਆਪਾਂ ਇਸ ਮੰਦਿਰ ਦੇ ਚਾਰ ਚੁਫੇਰੇ ਤੁਰ ਕੇ ਗੇੜਾ ਦਿੰਨੇ ਆ। ਜੇ ਪੌੜੀਆਂ ਹੋਈਆਂ ਤਾਂ ਤਾਂ ਵੀ ਚੜ੍ਹਦੇ ਆ। ਵੈਸੇ ਪੌੜੀਆਂ ਹੈਗੀਆਂ ਨੇ, ਸ਼ਾਇਦ ਆਹੀ ਨੇ ਮੈਨੂੰ ਲੱਗਦਾ ਕਿ ਹੋਰ ਪਾਸੇ ਆ। ਸੱਜੇ ਹੱਥ ਪੌੜੀਆਂ ਕਹਿੰਦੇ ਸੀਗੇ। ਬਹੁਤ ਉੱਚਾ। ਜਿਵੇਂ ਆਪਣੇ ਪੰਜਾਬੀ 'ਚ ਕਹਿੰਦੇ ਹੁੰਦੇ ਵੀ ਤਾਂਹ ਦੇਖਦੇ ਆ ਪੱਗ ਡਿੱਗਦੀ ਆ, ਉਹ ਹਾਲ ਹੋਇਆ ਪਿਆ। ਭਵਨ ਨਿਰਮਾਣ ਕਲਾ, ਆਰਕੀਟੈਕਚਰ ਤੇ ਆਰਕੀਟੈਕਟ। ਇਹਦਾ ਆ ਗਿਆ ਮਗਰਲਾ ਪਾਸਾ। ਸਾਰੇ ਪਾਸੇ ਇੱਕੋ ਜਿਹੇ ਬਣੇ ਹੋਏ ਆ। ਜੇ ਦੂਰ ਤੋਂ ਦੇਖੀਏ ਫਿਰ ਪੂਰੀ ਇਮਾਰਤ ਦਿਸਦੀ ਆ। ਆਪਾਂ ਹੁਣ ਜਮਾਂ ਇਹਦੇ ਪੈਰਾਂ 'ਚ ਹੀ ਫਿਰਦੇ ਆ, ਤਾਂ ਸਿਰ ਕੀ ਦਿਸਣਾ ਇਹਦਾ। ਆਹ ਚੱਲੀ ਆ ਬਿਨਾਂ ਪੌੜੀਆਂ ਤੋਂ ਹੀ। ਚੱਲ ਚੱਲ ਚੜ੍ਹਦਾ ਤਾਂ। ਇਹ ਸਾਰੀਆਂ ਜਿਹੜੀਆਂ ਮੂਰਤਾਂ ਬਣੀਆਂ ਹੋਈਆਂ ਨੇ, ਸਾਰੀਆਂ ਮੰਦਰ ਵੇਲੇ ਦੀਆਂ ਬਣੀਆਂ ਹੋਈਆਂ ਨੇ। ਮੈਂ ਜਿਹੜਾ ਇੱਥੇ ਮੁੰਡਾ ਗੇਟ ਤੇ ਖੜਾ ਸੀ, ਉਹਨੂੰ ਪੁੱਛਿਆ ਤਾਂ ਉਹ ਕਹਿੰਦਾ ਕਿ ਇਹ 9ਵੀਂ ਸਦੀ ਦਾ ਬਣਿਆ ਹੋਇਆ ਮੰਦਿਰ ਆ। ਬਾਕੀ ਤੁਸੀਂ ਗੂਗਲ ਕਰ ਲਿਓ, ਵਿਕੀਪੀਡੀਆ ਤੇ ਦੇਖ ਲਿਓ, ਉੱਥੇ ਸਾਰਾ ਕੁਝ ਦੱਸਿਆ ਹੀ ਹੋਇਆ।
ਤੇਲੀ ਕੇ ਮੰਦਿਰ ਦੇਖ ਲਿਆ, ਹੁਣ ਆਪਾਂ ਚੱਲਦੇ ਹਾਂ ਸਾਸ ਬਹੂ ਕਾ ਮੰਦਿਰ। ਮੈਂ ਹੁਣ ਤੱਕ ਉਹਨੂੰ ਦਾਦੀ ਪੋਤੀ ਪਾਰਕ ਹੀ ਕਹੀ ਗਿਆ ਬਠਿੰਡੇ ਵਾਲਾ, ਹੁਣ ਇਹ ਨਾਂ ਭੁੱਲ ਗਿਆ। ਸਾਸ ਬਹੂ ਮੰਦਿਰ ਆ ਇਹ। ਮੰਦਿਰ ਆਪਾਂ ਦੇਖ ਲਿਆ, ਉੱਧਰ ਚੱਲਦੇ ਹਾਂ। ਉਸ ਤੋਂ ਬਾਅਦ ਫਿਰ ਤੀਜੀ ਆਪਣੀ ਜਿਹੜੀ ਡੈਸਟੀਨੇਸ਼ਨ ਆ, ਉਹ ਹੈਗੀ ਆ ਗੁਜਰੀ ਮਹਿਲ। ਹੁਣ ਆਪਣੇ ਸਾਹਮਣੇ ਆ ਇਹ ਸ਼ਾਸਤਰ ਬਹੂ ਮੰਦਿਰ, ਜਿਹਨੂੰ ਸਾਸ ਬਹੂ ਮੰਦਿਰ ਵੀ ਕਿਹਾ ਜਾਂਦਾ। ਇਹ gwalior ਚ ਆ, ਇਹਦੇ ਨਾਲ ਦਾ ਇੱਕ ਸਾਸ ਬਹੂ ਮੰਦਿਰ ਉਦੈਪੁਰ ਚ ਵੀ ਹੈਗਾ। ਤੇ ਆਪਾਂ ਚੱਲਦੇ ਹਾਂ, ਸਾਹਮਣੇ ਦਾ ਗੇਟ ਆ, ਉੱਥੋਂ ਦੀ ਦਾਖਲ ਹੁੰਦੇ ਹਾਂ। 20 ਰੁਪਏ ਟਿਕਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋਨੇ ਮੰਦਿਰ ਇਹ ਤੇ ਰਾਜਾ ਮਾਨ ਸਿੰਘ ਮਹਿਲ, ਤਿੰਨੇ ਚੀਜ਼ਾਂ ਇੱਕੋ ਟਿਕਟ ਤੇ ਦੇਖੀਆਂ ਜਾਂਦੀਆਂ ਨੇ। ਇਹ ਆਪਣੇ ਸਾਹਮਣੇ ਨੇ ਇਹ ਦੋ ਮੰਦਿਰ ਤੇ ਇੱਥੇ ਲਿਖਿਆ ਹੋਇਆ ਇਹਨਾਂ ਦਾ ਇਤਿਹਾਸ। ਸਾਸ ਬਹੂ ਮੰਦਿਰ, ਇਹਨੂੰ ਸ਼ਸਤਰ ਬਹੂ ਵੀ ਕਹਿੰਦੇ ਸੀਗੇ ਤੇ ਇਹਦਾ ਨਿਰਮਾਣ ਮਹਿਪਾਲ ਕੇ ਸ਼ਾਸਨ ਕਾਲ 1093 ਈਸਵੀ में ਪੂਰਨ ਹੋਊਗਾ, ਯਾਨੀ ਕਿ 11ਵੀਂ ਸਦੀ ਬਣ ਗਈ ਫਿਰ। ਮੰਦਿਰੋਂ ਦਾ ਨਿਰਮਾਣ ਰਾਜਾ ਰਤਨਪਾਲ ਦੁਆਰਾ ਸ਼ੁਰੂ ਕੀਤਾ ਗਿਆ ਤੇ ਰਾਜਾ ਮਹਿਪਾਲ ਨੇ ਜਿਹੜਾ ਸੀਗਾ ਇਹ ਸਮਾਪਤ ਕੀਤਾ, ਪੂਰਾ ਕੀਤਾ। ਇਹ ਦੋ ਮੰਦਿਰ ਨੇ ਸਾਸ ਬਹੂ ਮੰਦਿਰ, ਇਹ ਰਾਜੇ ਨੇ ਆਪਦੀ ਮਾਂ ਤੇ ਆਪਦੀ ਬਹੂ ਵਾਸਤੇ ਬਣਾਏ ਸੀਗੇ। ਇਹ ਜਿਹੜੇ ਮੰਦਿਰ ਨੇ, ਇਹਨਾਂ ਦਾ ਸਟਰਕਚਰ ਨਾਰਥ ਇੰਡੀਅਨ ਆ।
ਇੱਕ ਮੰਦਿਰ ਵੱਡਾ, ਇਹ ਜਿਹੜਾ ਵੱਡਾ ਮੰਦਿਰ ਹੈ, ਇਹ ਸੱਸ ਦਾ ਮੰਦਿਰ ਆ ਤੇ ਇੱਧਰਲਾ ਮੰਦਿਰ ਛੋਟਾ, ਇਹ ਨੂੰਹ ਵਾਸਤੇ ਬਣਾਇਆ ਗਿਆ ਮੰਦਿਰ ਆ, ਬਹੂ ਵਾਸਤੇ, ਸਾਸ ਬਹੂ ਮੰਦਿਰ। ਇਹਨਾਂ ਦੋਨਾਂ ਮੰਦਿਰਾਂ ਦੇ ਵਿੱਚ ਵਿਸ਼ਨੂੰ ਤੇ ਸ਼ਿਵ ਦੀਆਂ ਮੂਰਤੀਆਂ ਸੀ ਬਹੁਤ ਵੱਡੀਆਂ। ਜਦੋਂ gwalior ਤੇ ਮੁਗਲਾਂ ਦਾ ਕਬਜ਼ਾ ਹੋਇਆ ਤਾਂ ਉਹਨਾਂ ਨੇ ਮੂਰਤੀਆਂ ਤੋੜ ਦਿੱਤੀਆਂ ਸੀ। ਇਹ ਮੂਰਤੀਆਂ ਵੀ ਉਹਨਾਂ ਹਮਲੇ 'ਚ ਟੁੱਟੀਆਂ ਹੋਈਆਂ ਨੇ। ਸਾਸ ਬਹੂ ਮੰਦਿਰ gwalior ਕਿਲ੍ਹੇ ਦੇ ਵਿੱਚ ਬਣੇ ਹੋਏ ਨੇ। ਇਹਦੇ ਸਾਹਮਣੇ ਸਾਰਾ gwalior ਸ਼ਹਿਰ ਦਿਸਦਾ। ਬਹੁਤ ਵੱਡਾ ਸ਼ਹਿਰ ਆ gwalior. ਇੱਧਰ ਸਾਹਮਣੇ ਉਹ ਗੁਰਦੁਆਰਾ ਸਾਹਿਬ ਦਿਸੀ ਜਾਂਦਾ, ਉਹੀ ਕਿਲ੍ਹੇ ਦੀ ਕੰਧ ਇੱਧਰ ਢਹੀ ਪਈ ਆ ਹੁਣ, ਤੇ ਇਹ ਥੱਲੇ ਸ਼ਹਿਰ ਆ gwalior. ਇਹ ਸਾਹਮਣੇ ਇੱਧਰ ਉਹ ਕਿਲ੍ਹਾ ਆ ਗਿਆ ਜਿਹੜਾ ਆਪਾਂ ਕੱਲ੍ਹ ਦੇਖਿਆ ਸੀ। ਇਹ ਮੰਦਿਰ ਦਾ ਮਗਰਲਾ ਪਾਸਾ ਆ।
हम कर दिए।
यही फीचर है ना। ठीक है, ठीक है।
हटिए, मेरा खींच दीजिए ना एक।
ਇਹ ਸੱਸ ਦਾ ਮੰਦਿਰ ਹੈ, ਮੰਦਿਰ ਵੱਡਾ ਦੂਜੇ ਮੰਦਿਰ ਨਾਲੋਂ। ਚੱਲ ਛਈਆਂ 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 ਛਈਆਂ। ਇਸ ਮੰਦਿਰ ਦੇ ਅੰਦਰ ਜਾਣ ਦਾ ਰਾਹ ਇਧਰਲੇ ਪਾਸਿਓਂ ਆ। ਹੁਣ ਆਪਾਂ ਚੱਲਦੇ ਹਾਂ ਇਸ ਮੰਦਿਰ ਦੇ ਅੰਦਰ। ਇਹ ਮੰਦਿਰ ਬਣਾਉਣ ਦੇ ਇੰਨੇ ਇੰਨੇ ਸਾਲ ਤਾਂ ਲੱਗਦੇ ਸੀਗੇ, ਕੰਮ ਹੀ ਬਹੁਤ ਬਰੀਕ ਸੀ।
ਇਹ ਮੰਦਿਰ ਦਾ ਗਰਭ ਆ, ਇਹਦੇ ਅੰਦਰ ਹਨੇਰਾ ਬਹੁਤ ਆ। ਇਹਦਾ ਇੱਕ ਵਾਰ ਇੱਧਰ ਸਾਹਮਣੇ ਵੀ ਹੈਗਾ, ਇੱਥੋਂ ਸਾਹਮਣੇ ਦਿਸਦਾ ਬਹੂ ਦਾ ਮੰਦਿਰ, ਸਾਸ ਬਹੂ ਦਾ ਮੰਦਿਰ। ਇੱਕ ਸੱਸ ਦਾ ਮੰਦਿਰ ਆ ਤੇ ਇੱਕ ਬਹੂ ਦਾ। ਇੱਥੋਂ ਆਪਾਂ ਚੱਲਦੇ ਹਾਂ ਹੁਣ ਗੁਜਰੀ ਮਹਿਲ। ਮੰਦਿਰ ਦੇਖ ਲਏ ਦੋਨੇ ਆਪਾਂ, ਇਕੱਠੇ ਬਣੇ ਹੋਏ ਆ, ਫਰੇਮ ਦੇ ਵਿੱਚ ਦੋਨੇ ਆ ਰਹੇ ਆ। ਧੁੱਪ ਪੈਂਦੀ ਆ ਨਾ। ਜਵਾਕਾਂ ਦਾ ਟੂਰ ਆਇਆ ਤੇ ਮੋਟਰਸਾਈਕਲ ਦੇ ਨਾਲ ਸੈਲਫੀਆਂ ਲਈ ਜਾਂਦੇ ਆ। ਲੈ ਲਓ, ਲੈ ਲਓ, ਕੋਈ ਗੱਲ ਨਹੀਂ। ਇਹਨਾਂ ਸਾਰਿਆਂ ਨੂੰ ਚਾਅ ਚੜ ਗਿਆ, ਕਹਿੰਦੇ ਅਸੀਂ YouTube ਤੇ ਆਵਾਂਗੇ। ਲੈ ਲਈਆਂ ਫੋਟੋ ਮੁੰਡਿਓ। gwalior ਦੇ ਜਮਾ ਵਿਚਕਾਰ ਆ ਗਏ ਆਪਾਂ ਗੁਜਰੀ ਮਹਿਲ।
Head west, then your destination will be on the right.
ਪੁਰਾਤੱਤਵ ਮਿਊਜ਼ੀਅਮ ਵੀ ਹੈਗਾ ਇਹਦੇ ਵਿੱਚ, ਉਹ ਦੇਖਦੇ ਆ ਜਾ ਕੇ। ਆਪਾਂ ਪਹੁੰਚ ਗਏ ਕਿਲੇ ਦੇ ਵਿੱਚ, ਗੁਜਰੀ ਮਹਿਲ। ਇੱਥੇ ਮਿਊਜ਼ੀਅਮ ਬਣਿਆ ਹੋਇਆ ਆਰਕੀਓਲੋਜੀਕਲ ਡਿਪਾਰਟਮੈਂਟ ਦਾ, ਪੁਰਾਤੱਤਵ ਵਿਭਾਗ। ਉਹ ਦੇਖਦੇ ਹਾਂ ਗੁਜਰੀ ਮਹਿਲ। ਇਹ ਕਿਲੇ ਦਾ ਦਰਵਾਜ਼ਾ ਤੇ ਸਾਹਮਣੇ ਉਹ ਉੱਪਰ ਕਿਲਾ ਜਿੱਥੇ ਆਪਾਂ ਕੱਲ ਗਏ ਸੀ, ਜਿਹੜਾ ਮਹਿਲ ਥੱਲੇ ਬਣਿਆ ਹੋਇਆ ਨੀਵਾਂ। ਇਹ ਸਿੱਧਾ ਰਾਹ ਵੱਡੇ ਕਿਲੇ ਦੇ ਵਿੱਚ ਜਾਂਦਾ ਤੇ ਇਧਰਲੇ ਪਾਸੇ ਬਣਿਆ ਹੋਇਆ ਇਹ ਮਿਊਜ਼ੀਅਮ, ਆਰਕੀਓਲੋਜੀਕਲ ਡਿਪਾਰਟਮੈਂਟ, ਗੁਜਰੀ ਮਹਿਲ। ਇਹਦੀ 20 ਰੁਪਏ ਟਿਕਟ ਆ। ਆਪਾਂ ਚੱਲਦੇ ਹਾਂ ਅੰਦਰ, ਇੱਧਰਲੇ ਪਾਸੇ ਰਾਹ ਹੈ ਇਹਦਾ। ਹੁਣ ਇਹਦੇ 'ਚ ਸਟੇਟ ਗੌਰਮੈਂਟ ਤੇ ਸੈਂਟਰ ਗੌਰਮੈਂਟ ਦੋਨਾਂ ਦਾ ਅੱਧੋ ਅੱਧ ਆ। ਸਾਰੀ ਬਿਲਡਿੰਗ ਪੁਰਾਤੱਤਵ ਵਿਭਾਗ ਦੇ ਅੰਡਰ ਹੀ, ਜਿੰਨੇ ਵੀ ਕਿਲੇ ਹੈਗੇ ਆ, ਸਾਰੀ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ ਉਹਨਾਂ ਦਾ ਦੇਖ ਰੇਖ ਇਹ ਡਿਪਾਰਟਮੈਂਟ ਕਰਦਾ।
ਗੁਜਰੀ ਮਹਿਲ। gwalior ਤੇ ਸਭ ਤੋਂ ਪਹਿਲਾਂ ਤੋਮਰਾਂ ਦਾ ਰਾਜ ਰਿਹਾ, ਫਿਰ ਮੁਗਲ ਆਏ, ਫਿਰ ਮਰਾਠੇ ਆਏ ਤੇ ਫਿਰ ਸਿੰਧੀ ਆਏ। ਜਿਹੜਾ ਇਹ ਮਹਿਲ ਆ ਗੁਜਰੀ ਮਹਿਲ, ਜਿਹੜਾ ਤੋਮਰ ਰਾਜਾ ਮਾਨ ਸਿੰਘ ਸੀਗਾ, ਉਹਦੀ ਇੱਕ ਰਾਣੀ ਸੀਗੀ ਗੁਜਰੀ ਰਾਣੀ, ਉਹਦੇ ਨਾਮ ਤੇ ਆ ਨਾਮ ਰਾਣੀ ਦਾ ਗੁਜਰੀ ਰਾਣੀ।
ਲਿਖਿਆ ਹੋਇਆ।
ਉਹਦਾ ਇਹ ਮਹਿਲ ਸੀਗਾ ਤੇ 1920 ਦੇ ਵਿੱਚ ਇਹ ਪੁਰਾਤੱਤਵ ਵਿਭਾਗ ਦੇ ਅੰਡਰ ਆ ਗਿਆ। ਸਾਹਮਣੇ ਪੌੜੀਆਂ ਉੱਪਰ ਜਾਂਦੀਆਂ ਨੇ ਤਾਂ ਕਿਲ੍ਹੇ ਤੇ, ਤੇ ਅਲੱਗ ਤੋਂ ਇਸ ਰਾਣੀ ਦਾ ਮਹਿਲ ਬਣਾਇਆ ਹੋਇਆ ਸੀਗਾ। ਹੁਣ ਆਪਾਂ ਇਹਦੇ ਅੰਦਰ ਜਾ ਕੇ ਦੇਖਦੇ ਹਾਂ। ਆਰਕੀਓਲੋਜੀਕਲ ਮਿਊਜ਼ੀਅਮ। ਚੀਜ਼ਾਂ ਨੂੰ ਕਹਿੰਦੇ ਵੀ ਹੱਥ ਨਾ ਲਾਓ। ਆਹ ਠੀਕ ਆ, ਆਹ ਬਣਿਆ ਹੋਇਆ ਸ਼ੇਰ ਚਾਰ ਮੂੰਹਾਂ ਵਾਲਾ। ਇਹਦੇ 'ਚ ਸਾਰੀਆਂ ਪੁਰਾਣੀਆਂ ਚੀਜ਼ਾਂ ਪਈਆਂ ਨੇ, ਥੱਲੇ ਲਿਖ ਕੇ ਲਾਇਆ ਹੋਇਆ ਟੂ ਫੇਸਿਸ ਸਨ। ਇਹ 5ਵੀਂ ਸਦੀ ਦਾ। ਇਹਦਾ ਕੀ ਨਾਮ ਆ? ਇਹ ਪਹਿਲੀ ਸਦੀ BC, before Christ. Singh Shikhar. ਇਹ ਮਿਲਿਆ ਉਦੈਗਿਰੀ ਜ਼ਿਲ੍ਹਾ, ਇਹ ਵਿਦੇਸ਼ਾਂ ਤੋਂ ਮਿਲਿਆ ਹੋਇਆ। ਵਿਦੇਸ਼ਾਂ ਵੀ ਆਪਾਂ ਜਾਵਾਂਗੇ, ਉੱਥੇ ਵੀ ਬਹੁਤ ਕੁਝ ਦੇਖਣ ਵਾਲਾ। ਵਿਦੇਸ਼ਾ 13ਵੀਂ ਸਦੀ। ਇਹ ਹੈਗਾ ਅਲੰਕ੍ਰਿਤ ਪੱਟੂ, ਅਗਿਆਤ, ਅਗਿਆਤ, ਪਤਾ ਨਹੀਂ ਕਿੱਥੋਂ ਮਿਲੀਆਂ ਨੇ ਇਹ। 13ਵੀਂ ਤੇ 12ਵੀਂ ਸਦੀ ਦੀਆਂ ਪੇਂਟਿੰਗਾਂ ਕਹਿ ਸਕਦੇ ਹਾਂ ਆਪਾਂ। ਪੇਂਟਿੰਗਾਂ ਨਹੀਂ, ਪਰ ਪੇਂਟਿੰਗਾਂ ਤਾਂ ਰੰਗ ਨਾਲ ਬਣਦੀਆਂ ਹੁੰਦੀਆਂ, ਇਹ ਤਾਂ ਪੱਥਰ ਦਾ ਬਣਿਆ ਹੋਇਆ ਸਾਰਾ ਕੁਛ। ਗੈਲਰੀ ਨੰਬਰ 3। ਆ ਗਏ ਪੁਰਾਣੇ ਦਰਵਾਜ਼ੇ। 17ਵੀਂ ਸਦੀ gwalior ਚੋਂ ਮਿਲਿਆ ਇਹ। ਇਹ ਸਾਰਾ 17ਵੀਂ ਸਦੀ ਦੀਆਂ ਮੂਰਤੀਆਂ ਨੇ gwalior. 1:45 ਹੋ ਗਏ ਤੇ ਮਸਜਿਦ ਦੇ ਵਿੱਚੋਂ ਨਮਾਜ਼ ਦੀ ਆਵਾਜ਼ ਆ ਰਹੀ ਆ।
ਨੰਦੀ 13ਵੀਂ ਸਦੀ ਆ, 13ਵੀਂ ਸਦੀ ਦੀ ਪੱਥਰ ਦੀ ਬਣੀ ਹੋਈ ਆ ਸਾਰਾ ਕੁਛ। ਇਹ ਅੰਦਰ ਵੀ ਪਿਆ ਇੱਧਰ ਨ੍ਰਿਤਿਆ ਗਣੇਸ਼, ਗਣੇਸ਼ ਦੀ ਮੂਰਤੀ ਹੈ, ਗਣੇਸ਼ ਨੱਚ ਰਿਹਾ। ਸ਼ਿਵ ਤੇ ਪਾਰਵਤੀ, ਇਹ ਹੈਗੀ 8ਵੀਂ ਸਦੀ ਦੀ। ਏਕ ਮੁਖ ਲਿੰਗ, ਇਹ ਪਤਾ ਨਹੀਂ ਕੀ ਚੀਜ਼ ਆ। ਆਹ ਤਾਂ ਬਹੁਤ ਵੱਡੀ ਮੂਰਤੀ ਆ। ਕੀ ਹੈ ਇਹ ਲਿਖਿਆ ਇੱਥੇ? ਗਾਜਾਸੁਰ ਵਧ। ਇਹ ਫਿਰ ਸ਼ਿਵ ਤੇ ਪਾਰਵਤੀ, ਕਲਿਆਣ ਸੁੰਦਰ, ਸ਼ਿਵ ਨਟੇਸ਼। ਗੈਲਰੀ ਨੰਬਰ 5, ਇਹ ਕੀ ਚੀਜ਼ ਆ? ਜਿਹੜਾ ਆਪਾਂ telikamandir ਦੇਖ ਕੇ ਆਏ ਆ, ਇਹਦੇ ਨਾਲ ਦੇ ਥੰਮਲੇ ਜੇ ਉੱਥੇ ਵੀ ਬਹੁਤ ਨੇ, ਪਰ ਇਹ ਬਹੁਤ ਪੁਰਾਣੇ ਆ, ਕੋਈ 10ਵੀਂ ਸਦੀ ਦਾ, ਕੋਈ 8ਵੀਂ ਦਾ, ਕੋਈ 12ਵੀਂ ਦਾ। ਇਹ ਮਹਿਲ ਉਸ ਸਮੇਂ ਵਿੱਚ ਮਹਿਲ ਸੀ ਰਾਣੀ ਗੁਜਰੀ ਦਾ, ਤੇ ਹੁਣ ਇੱਥੇ ਬਣਿਆ ਹੋਇਆ ਮਿਊਜ਼ੀਅਮ। ਇਹਦੀ ਵੀ 20 ਰੁਪਏ ਟਿਕਟ ਆ।
ये वीडियो नहीं बनाई है, कैमरा लगाया है।
ਇੱਥੇ ਉਸ ਸਮੇਂ ਦੀਆਂ ਬੰਦੂਕਾਂ ਰੱਖੀਆਂ ਹੋਈਆਂ ਨੇ, ਇਹ ਬਹੁਤ ਲੰਮੀਆਂ ਬੰਦੂਕਾਂ ਨੇ।
ਇਸ ਮਿਊਜ਼ੀਅਮ ਦਾ ਗੇੜਾ ਮਾਰ ਲਿਆ ਆਪਾਂ ਤੇ ਹੁਣ ਆਪਾਂ ਛੱਡਣ ਲੱਗੇ ਹਾਂ gwalior ਸ਼ਹਿਰ। ਹੁਣ ਆਪਾਂ ਇੱਥੋਂ ਚੱਲਦੇ ਹਾਂ ਚੰਬਲ ਘਾਟੀ ਵੱਲ ਨੂੰ। ਚੰਬਲ ਘਾਟੀ ਜਿੱਥੋਂ ਦੇ ਡਾਕੂ ਬਹੁਤ ਮਸ਼ਹੂਰ ਹੋਏ ਨੇ। gwalior ਸ਼ਹਿਰ ਦੀਆਂ ਗਲੀਆਂ। ਆਪਾਂ ਹੁਣ ਚੱਲੇ ਹਾਂ ਮਿਤਾਵਲੀ।
Turn left.
ਇਹ ਸੜਕ ਲੰਘ ਗਈ ਸ਼ਹਿਰ gwalior ਨੂੰ ਤੇ ਇਧਰਲੇ ਪਾਸੇ ਆ ਮੁਰੇਨਾ ਆਗਰਾ। ਤੇ ਬਾਈ ਤੋਂ ਆਪਾਂ ਅਮਰੂਦ ਲੈ ਕੇ ਖਾਂਦੇ ਆ। 40 ਰੁਪਏ ਕਿਲੋ ਅਮਰੂਦ ਆ। ਭੁੱਖ ਲੱਗੀ ਸੀਗੀ, ਮੈਂ ਕਿਹਾ ਦੋ ਕੁ ਅਮਰੂਦ ਕੱਟ ਕੇ ਬਾਈ ਤੇ ਨੂਨ ਲਾ ਦੇ। ਆਪਾਂ ਜਾਣਾ ਇੱਥੋਂ ਸਿੱਧਾ ਮਿਤਾਵਲੀ ਵੱਲ ਨੂੰ। ਮਿਤਾਵਲੀ ਦੇ ਵਿੱਚ ਇੱਕ ਮੰਦਿਰ ਆ ਦੇਖਣ ਵਾਲਾ ਬਹੁਤ ਵਧੀਆ। 35 ਕਿਲੋਮੀਟਰ ਵਾਟ ਆ ਇੱਥੋਂ। ਇਹ ਬਾਈ ਮੂਲੀਆਂ ਰੱਖੀ ਬੈਠਾ। 40 ਰੁਪਏ ਕਿਲੋ ਆ ਰਹਾ ਹੈ ਉਹ ਅਭੀ। ਬਸ ਬਸ, ਜ਼ਿਆਦਾ ਮਤ ਲਗਾ। ਸ਼ਾਮ ਦਾ 4:30 ਦਾ ਸਮਾਂ ਹੋ ਗਿਆ। ਇਹ ਰਾਹ ਬਹੁਤ ਸੋਹਣਾ। ਆਪਾਂ ਹੁਣ ਫਿਰਦੇ ਹਾਂ ਚੰਬਲ ਘਾਟੀ ਵਿੱਚ। ਸਾਰਾ ਚੰਬਲ ਦਾ ਇਲਾਕਾ, ਤਿੰਨ ਜ਼ਿਲ੍ਹੇ ਪੈਂਦੇ ਨੇ ਚੰਬਲ ਦੇ ਵਿੱਚ, ਚੰਬਲ ਨਦੀ ਦੇ ਨਾਲ ਨਾਲ। ਆਪਾਂ ਜਾਣਾ ਹੈਗਾ ਮਿਤਾਵਲੀ। ਮਿਤਾਵਲੀ ਪਿੰਡ ਆ ਤੇ ਹੁਣ ਆਪਾਂ ਪਿੰਡਾਂ 'ਚ ਹੀ ਫਿਰਦੇ ਹਾਂ ਸਾਰੇ ਇੱਥੋਂ। ਸਾਰੇ ਮੱਧ ਪ੍ਰਦੇਸ਼ ਦੇ ਪਿੰਡ ਨੇ। ਆਪਾਂ ਪਹੁੰਚ ਗਏ ਮਿਤਾਵਲੀ। ਮਿਤਾਵਲੀ ਮੱਧ ਪ੍ਰਦੇਸ਼ ਦਾ ਇੱਕ ਪਿੰਡ ਆ ਤੇ ਇੱਥੇ ਇੱਕ ਬਹੁਤ ਮਸ਼ਹੂਰ ਮੰਦਿਰ ਆ। ਇਹ ਇਲਾਕਾ ਸਾਰਾ ਬਰਾਨੀ ਜਿਹਾ ਹੀ ਆ, ਖੁਸ਼ਕ ਜਿਹੀਆਂ ਜ਼ਮੀਨਾਂ ਨੇ ਇੱਥੇ। ਇਹ ਲੱਗਿਆ ਹੈਗਾ ਬੋਰਡ ਮਿਤਾਵਲੀ ਦਾ। ਇੱਥੇ ਉਹ ਮੰਦਿਰ ਆ ਜਿਹਦਾ ਨਕਸ਼ੇ 'ਤੇ ਆਪਣਾ ਸੰਸਦ ਬਣਿਆ ਹੋਇਆ ਦਿੱਲੀ ਵਾਲਾ। ਇਹ ਆਪਾਂ ਹੁਣ ਤੱਕ ਟਿਕਾਣਾ ਟਿਕੂਣਾ ਦੇਖਦੇ ਹਾਂ ਕਿਤੇ, ਸਵੇਰੇ ਦੇਖਾਂਗੇ। ਮਿਤਾਵਲੀ ਪਿੰਡ ਦੇ ਵਿੱਚ ਹੋਮ ਸਟੇ ਬਣੇ ਹੋਏ ਆ, ਆਪਾਂ ਇੱਥੇ ਰਹਿੰਦੇ ਆ ਕਿਤੇ। ਆ ਬਾਪੂ ਪੁੱਛੀ ਜਾਂਦਾ ਹੋਮ ਸਟੇ ਵਾਲੇ ਨੂੰ।
ਇਹ ਗੈਸਟ ਲੈ ਜਾ।
ਸਾਹਮਣੇ ਇਹ ਟਰੈਕਟਰ ਵਾਲਾ ਬਾਈ ਆ ਜਿਹਦਾ ਹੋਮ ਸਟੇ ਬਣਿਆ ਹੋਇਆ, ਕਣਕ ਬੀਜ ਕੇ ਆਇਆ। ਪੈਸੇ ਮੈਨੂੰ ਦੱਸੇ ਨਹੀਂ ਤੱਕ, ਪਤਾ ਨਹੀਂ ਕਿੰਨੇ ਲਊਗਾ। ਤੇ ਆਹ ਘਰ ਆ ਬਾਈ ਦਾ, ਇੱਥੇ ਰੁਕਾਂਗੇ ਆਪਾਂ ਜੇ ਆਪਣਾ ਸੌਦਾ ਸੈੱਟ ਬੈਠ ਗਿਆ ਤਾਂ। ਤੈਨੂੰ ਕੀ ਹੋ ਗਿਆ? ਸਾਹਮਣੇ ਰੱਖੀ ਬੈਠੇ ਇਹ ਝੋਨਾ ਵੱਢ ਕੇ, ਵੇਚਿਆ ਨਹੀਂ ਅਜੇ ਤੱਕ, ਇਹ ਉੱਤੋਂ ਢਕਿਆ ਹੋਇਆ। ਇਹ ਮਾਹੌਲ ਹੈ ਇੱਥੋਂ ਦੇ ਪਿੰਡਾਂ ਦਾ। ਸਾਹਮਣੇ ਖੂਹ ਆ ਪਾਣੀ ਵਾਸਤੇ ਤੇ ਕਮਰਾ ਆਪਣਾ, ਬਾਪੂ ਪਿਆ ਇੱਧਰ।
ਹੋਮ ਸਟੇ ਬਾਈ ਹੋਰੀ ਆਪਣੇ ਵਾਸਤੇ ਲੈ ਕੇ ਆਇਆ ਰੋਟੀ, ਦੋ ਸਬਜ਼ੀਆਂ, ਚਾਰ ਪ੍ਰਸ਼ਾਦ, ਸਲਾਦ। ਬਹੁਤ ਚਿਰ ਬਾਅਦ ਅੱਜ ਘਰ ਦੀ ਰੋਟੀ ਖਾਣ ਲੱਗੇ ਹਾਂ। ਆਪਾਂ ਰੋਟੀ ਪਾਣੀ ਛਕ ਲਿਆ ਤੇ ਹੁਣ ਆਪਣੇ ਬਲੌਗ ਦੀ ਹੋਣ ਲੱਗੀ ਇੱਥੇ ਸਮਾਪਤੀ। ਗਲਾ ਖਰਾਬ ਹੋਇਆ ਪਿਆ। ਸੋ ਪੂਰਾ ਬਲੌਗ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਕੱਲ੍ਹ ਨੂੰ ਦੇਖਦੇ ਹਾਂ ਆਪਾਂ ਮੰਦਿਰ ਬਣਿਆ ਹੋਇਆ ਜਿਹੜਾ ਇੱਥੇ। ਤੇ ਫਿਰ ਉਸ ਤੋਂ ਬਾਅਦ ਆਪਾਂ ਫਿਰਦੇ ਹਾਂ ਹੁਣ ਚੰਬਲ ਘਾਟੀ ਦੇ ਇਲਾਕੇ 'ਚ, ਤੇ ਕੋਸ਼ਿਸ਼ ਹੈਗੀ ਹੈ ਵੀ ਜਿਹਨਾਂ ਡਾਕੂ ਨੇ ਸਰੈਂਡਰ ਕੀਤਾ ਹੋਇਆ ਉਹਨਾਂ ਡਾਕੂ ਨੂੰ ਮਿਲੀਏ ਆਪਾਂ, ਉਹਨਾਂ ਨਾਲ ਗੱਲਬਾਤ ਕਰੀਏ। ਸੋ ਕੱਲ੍ਹ ਨੂੰ ਘੁੰਮਦੇ ਫਿਰਦੇ ਹਾਂ ਚੰਬਲ ਘਾਟੀ, 2-3 ਦਿਨ ਆਪਾਂ ਇੱਥੇ ਹੀ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ।